ਅਸਲ ਵਿੱਚ ਅਸੀਂ ਬਰਬਾਦ ਕਿਵੇਂ ਹੋਏ? ਅਸੀਂ ਇਸ ਤਰ੍ਹਾਂ ਦੇ ਨਹੀਂ ਸੀ ਜਿਸ ਤਰ੍ਹਾਂ ਦੇ ਆਪਾਂ ਹੋਣੇ ਆ। ਇਸ ਤਰ੍ਹਾਂ ਦਾ ਸਾਡਾ ਢੰਗ ਤਰੀਕਾ ਨਹੀਂ ਸੀ। ਤੁਹਾਨੂੰ ਕਿਵੇਂ ਮਾਰਿਆ ਗਿਆ, ਤੁਹਾਡਾ ਰਾਜ ਭਾਗ ਕਿਵੇਂ ਬਰਬਾਦ ਕੀਤਾ ਗਿਆ ਤੇ ਅੱਜ ਤੁਹਾਨੂੰ ਕਿਵੇਂ ਮਾਰਿਆ ਜਾ ਰਿਹਾ, ਅੱਜ ਕਿਵੇਂ? ਸੋਸ਼ਲ ਮੀਡੀਆ ਤੇ ਇੱਕ ਤੁਸੀਂ ਵੀਡੀਓ ਵੇਖੀ ਹੋਵੇਗੀ, ਪਟਿਆਲਾ ਯੂਨੀਵਰਸਿਟੀ ਦੇ ਵਿੱਚ ਇੱਕ ਬਹੁਤ ਵੱਡਾ ਟੋਆ ਪੁੱਟ ਕੇ ਉਹਦੇ ਵਿੱਚ ਤੁਹਾਡਾ ਧਾਰਮਿਕ ਸਾਹਿਤ ਦੱਬਿਆ ਜਾ ਰਿਹਾ, ਦੱਬਿਆ, ਜਿਹਨੂੰ ਆਪਾਂ ਕਹਿੰਦੇ ਮਹਾਨ ਕੋਸ਼। ਉਹ ਟੋਆ ਪੁੱਟ ਕੇ ਨਾ ਪਟਿਆਲਾ ਯੂਨੀਵਰਸਿਟੀ ਦੇ ਜਿਤਨਾ ਵੀ ਸਾਹਿਤ ਹੈ ਉਹ ਉਹ ਟੋਏ 'ਚ ਦੱਬਿਆ ਜਾ ਰਿਹਾ। ਇਹਦਾ ਕਾਰਨ ਕੀ ਹੈ? ਚੌਦਾਂ ਸਾਲ ਲੱਗੇ, ਚੌਦਾਂ ਸਾਲ ਮਹਾਨ ਕੋਸ਼ ਬਣਾਉਂਦਿਆਂ ਬਣਾਉਂਦਿਆਂ ਭਾਈ ਕਾਹਨ ਸਿੰਘ ਨਾਭੇ ਨੂੰ ਚੌਦਾਂ ਸਾਲ ਲੱਗੇ। ਚੌਦਾਂ ਸਾਲਾਂ ਦੇ ਵਿੱਚ ਚੌਂਹਠ ਹਜ਼ਾਰ ਸ਼ਬਦ ਜਿਹੜਾ ਦੂਜੇ ਗ੍ਰੰਥਾਂ ਦੇ ਵਿੱਚੋਂ ਲੈ ਕੇ ਤੇ ਭਾਈ ਕਾਹਨ ਸਿੰਘ ਨਾਭੇ ਨੇ ਉਹਦਾ ਮੁਤਾਲਿਆ ਕੀਤਾ, ਉਹਦੇ ਅਰਥ ਕੀਤੇ। ਚੌਦਾਂ ਸਾਲ ਦੀ ਮਿਹਨਤ ਆ। ਤੇ ਜਦੋਂ ਉਹਨੂੰ ਪ੍ਰਿੰਟਿੰਗ ਪ੍ਰੈਸ ਤੇ ਲੈ ਕੇ ਜਾ ਕੇ ਛਾਪਣਾ ਸੀ ਨਾ, ਉਹਦੇ ਤੇ ਲੱਗਾ ਇਕਵੰਜਾ ਹਜ਼ਾਰ ਰੁਪਈਆ। ਉਦੋਂ ਇਕਵੰਜਾ ਹਜ਼ਾਰ ਰੁਪਈਏ ਦਾ ਤਿੰਨ ਕਿਲੋ ਸੋਨਾ ਆਉਂਦਾ ਸੀ, ਤਿੰਨ ਕਿਲੋ ਸੋਨਾ, ਜਦੋਂ ਸਾਹਿਤ ਛਾਪਿਆ ਗਿਆ। ਔਰ ਉਹ ਮਹਾਨ ਕੋਸ਼ ਜਿਹਨੇ ਚੌਦਾਂ ਸਾਲ ਮਿਹਨਤ ਕਰਕੇ ਤੇ ਜਦੋਂ ਛਾਪਣਾ ਸੀ ਉਦੋਂ ਪਟਿਆਲੇ ਰਿਆਸਤ ਨੇ ਬਹੁਤ ਵੱਡਾ ਯੋਗਦਾਨ ਪਾ ਕੇ ਤੇ ਪਟਿਆਲਾ ਰਿਆਸਤ ਨੇ ਉਹ ਸਾਹਿਤ ਛਪਵਾਇਆ। ਅੱਜ ਤੁਹਾਨੂੰ ਕਿਸੇ ਕੰਫਿਊਜ਼ਨ ਹੋ ਜਾਵੇ ਕਿਸੇ ਸ਼ਬਦ ਦੀ, ਮੈਨੂੰ ਨਾ ਪਤਾ ਲੱਗੇ ਵੀ ਇਸ ਸ਼ਬਦ ਦਾ ਕੀ ਮਤਲਬ ਹੈ, ਮੈਂ ਮਹਾਨ ਕੋਸ਼ ਦੇ ਵਿੱਚੋਂ ਜਾ ਕੇ ਜਦੋਂ ਪੜ੍ਹਦਾ ਉਸ ਸ਼ਬਦ ਦੇ ਕਈ ਕਈ ਅਰਥ ਮੇਰੇ ਸਾਹਮਣੇ ਆਉਂਦੇ ਨੇ, ਕਈ ਕਈ ਅਰਥ। ਹੁਣ ਉਹ ਦੱਬਿਆ ਕਿਉਂ ਜਾ ਰਿਹਾ? ਟੋਆ ਪੁੱਟ ਕੇ ਉੱਤੇ ਮਿੱਟੀ ਕਿਉਂ ਪਾਈ ਜਾਣੀ ਹੈ? ਇਹਦੇ ਦੋ ਕਾਰਨ ਨੇ, ਦੋ ਕਾਰਨ। ਪਹਿਲਾ ਕਾਰਨ, ਚੁਰਾਸੀ ਦਾ ਘੱਲੂਘਾਰਾ ਹੋਇਆ। ਚੁਰਾਸੀ ਦੇ ਘੱਲੂਘਾਰੇ ਦੇ ਵਿੱਚ ਸਿੱਖ ਰੈਫਰੈਂਸ ਲਾਇਬ੍ਰੇਰੀ ਉਹਨੂੰ ਸਾੜਿਆ ਗਿਆ। ਉਹਦੇ ਵਿੱਚ ਤੁਹਾਡਾ ਸਾਹਿਤ ਨਹੀਂ ਸਾੜਿਆ, ਉਹਦੇ ਵਿੱਚੋਂ ਤੁਹਾਡੇ ਗ੍ਰੰਥ, ਤੁਹਾਡੀਆਂ ਕਿਤਾਬਾਂ ਕੱਢ ਲਈਆਂ। ਉਹਦੀਆਂ ਜਿਲਦਾਂ ਜਿਹੜੀਆਂ ਸਨ, ਜਿਲਦਾਂ, ਉਹਨਾਂ ਜਿਲਦਾਂ ਨੂੰ ਅੱਗ ਲਗਾ ਕੇ ਤੁਹਾਡੀਆਂ ਅੱਖਾਂ 'ਚ ਘੱਟਾ ਪਾਇਆ ਗਿਆ ਕਿ ਤੁਹਾਡਾ ਸਾਹਿਤ ਇਸ ਘੱਲੂਘਾਰੇ ਦੇ ਵਿੱਚ ਸੜ ਕੇ ਸੁਆਹ ਹੋ ਗਿਆ, ਗੋਲੀਆਂ ਦੇ ਨਾਲ, ਗੋਲਿਆਂ ਦੇ ਨਾਲ। ਸੜਿਆ ਨਹੀਂ ਸੀਗਾ ਉਹ, ਤੁਹਾਡਾ ਸਾਹਿਤ ਅੱਜ ਵੀ ਸਾਂਭਿਆ ਅਗਲਿਆਂ ਨੇ। ਜਿਵੇਂ ਅੱਜ ਤੁਹਾਡੇ ਧਾਰਮਿਕ ਗ੍ਰੰਥ, ਤੁਹਾਡੇ ਪੁਰਾਤਨ ਇਤਿਹਾਸਕ ਗ੍ਰੰਥ ਕਿਤੇ ਟੋਆ ਪੁੱਟ ਕੇ ਦੱਬੇ ਜਾ ਰਹੇ ਨੇ, ਕਿਤੇ ਅਗਨ ਭੇਟ ਕੀਤੇ ਜਾ ਰਹੇ ਨੇ। ਇਹਦਾ ਮਤਲਬ ਇਹ, ਜੇ ਤੁਸੀਂ ਨਾ ਜਾਗੇ ਤੇ ਦਸਾਂ ਪੰਦਰਾਂ ਸਾਲਾਂ ਨੂੰ ਉਹਨਾਂ ਗ੍ਰੰਥਾਂ ਵਿੱਚ ਮਿਲਾਵਟ ਕਰਕੇ ਤੁਹਾਡੇ ਵਿੱਚ ਲਿਆਣ ਕੇ ਤੁਹਾਡੇ ਸਕੂਲਾਂ 'ਚ ਪੜ੍ਹਾਏ ਜਾਣਗੇ। ਤੁਹਾਡੇ ਗੁਰਦੁਆਰਿਆਂ ਦੇ ਵਿੱਚ ਉਹਨਾਂ ਗ੍ਰੰਥਾਂ ਦੇ, ਉਹਨਾਂ ਧਾਰਮਿਕ ਪੋਥੀਆਂ ਦੀ ਕਥਾ ਕਰਵਾਇਆ ਕਰਨਗੇ ਅਗਲੇ, ਤੇ ਵੀਹਾਂ ਪੱਚੀਆਂ ਸਾਲਾਂ ਨੂੰ ਤੁਹਾਡੇ ਬੱਚਿਆਂ ਨੂੰ ਭੁੱਲ ਜਾਵੇਗਾ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਦੇਣ ਕੀ ਸੀ। ਤੁਹਾਡੇ ਬੱਚਿਆਂ ਨੂੰ ਭੁੱਲ ਜਾਵੇਗਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹਾਦਤ ਕਿਉਂ ਦਿੱਤੀ। ਤੁਹਾਡੇ ਬੱਚਿਆਂ ਨੂੰ ਭੁੱਲ ਜਾਵੇਗਾ ਦਸਾਂ ਪਾਤਸ਼ਾਹੀਆਂ ਦਾ ਕਰਨੀਨਾਮਾ ਕੀ ਸੀਗਾ, ਤੁਹਾਡਾ ਸਿੱਖ ਇਤਿਹਾਸ ਕੀ ਹੈ। ਇਹ ਅਗਲੇ ਨੇ ਤੁਹਾਡੇ ਕੋਲੋਂ ਖੋਹ ਕੇ ਟੋਏ 'ਚ ਦੇਣਾ ਦੱਬ। ਅਸੀਂ ਚੁੱਪ ਕਰਕੇ ਹੱਥਾਂ ਤੇ ਹੱਥ ਧਰ ਕੇ ਬੈਠੇ, ਮੈਨੂੰ ਕੀ ਲੱਗੇ। ਜੇ ਗੁਰੂ ਕਲਗੀਧਰ ਮਹਾਰਾਜ ਕਿਤੇ ਕਹਿੰਦੇ ਵੀ ਚੜਾਵਾ ਮੈਨੂੰ ਬਹੁਤ ਚੜਨ ਡਿਆ, ਭੈਣਾਂ ਤੇ ਕਾਂਟੇ ਤੇ ਵਾਲੀਆਂ ਲਾਹ ਲਾ ਕੇ ਗੁਰੂ ਕਲਗੀਧਰ ਦੇ ਚਰਨਾਂ 'ਚ ਰੱਖੀ ਜਾਂਦੀਆਂ ਸੀ। ਜੇ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੋਚ ਲੈਂਦੇ ਵੀ ਚੜਾਵਾ ਬਹੁਤ, ਪੈਰੀਂ ਹੱਥ ਲਾਉਣ ਵਾਲੇ ਬਹੁਤ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੇ ਕਿਤੇ ਕਹਿੰਦੇ ਮੈਨੂੰ ਕੀ ਲੱਗੇ, ਅੱਜ ਤੁਹਾਡੇ ਪਿੰਡ ਦੇ ਵਿੱਚ ਹਰਸਰ ਸਾਹਿਬ ਗੁਰਦੁਆਰਾ ਨਾ ਹੁੰਦਾ ਤੇ ਮੇਰੇ ਪਿੰਡ ਦੇ ਵਿੱਚ ਤਿੰਨ ਚਾਰ ਗੁਰਦੁਆਰੇ ਨਾ ਹੁੰਦੇ ਤੇ ਨਾ ਨਿਸ਼ਾਨ ਸਾਹਿਬ ਝੂਲਦੇ ਹੁੰਦੇ। ਇਹ ਨਾ ਜ਼ਿੰਦਗੀ 'ਚ ਕਦੇ ਕਿ ਉਹ ਮੈਨੂੰ ਕੀ ਲੱਗੇ, ਜੇ ਉਹ ਧਾਰਮਿਕ ਗ੍ਰੰਥ ਦੱਬੇਗਾ ਤੇ ਮੈਨੂੰ ਕੀ ਲੱਗੇ, ਤੇ ਜੇ ਮਿਲਾਵਟ ਆਉਂਦੀ ਤੇ ਮੈਨੂੰ ਕੀ ਲੱਗੇ। ਜੇ ਇਹ ਗੱਲ ਕਿਤੇ ਧਿਆਨ ਵਿੱਚ ਲੈ ਕੇ ਤੁਸੀਂ ਤੁਰ ਪਏ ਵੀ ਮੈਨੂੰ ਕੀ ਲੱਗੇ, ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਹਾਡੇ ਸਿਰ ਤੇ ਪੱਗਾਂ ਰਹਿਣਗੀਆਂ, ਨਾ ਮੇਰੇ ਸਿਰ ਤੇ ਪੱਗਾਂ ਰਹਿਣਗੀਆਂ। ਇਹ ਤੁਹਾਨੂੰ ਕੋਈ ਕੌਮ ਤੋਪਾਂ ਨਾਲ ਖਤਮ ਨਹੀਂ ਹੁੰਦੀ। ਜੇ ਤੁਸੀਂ ਤੋਪਾਂ ਨਾਲ ਮਰਦੇ ਹੋ ਤੇ ਤੁਹਾਡੇ ਤੇ ਘੱਲੂਘਾਰੇ ਕਿਤੇ ਘੱਟ ਵਾਪਰਿਆ। ਜਦੋਂ ਇੱਕ ਲੱਖ ਸਿੱਖ ਕੌਮ ਦੀ ਗਿਣਤੀ ਸੀ, ਉਦਣ ਪੈਂਤੀ ਹਜ਼ਾਰ ਵੱਡੇ ਘੱਲੂਘਾਰੇ ਦੇ ਵਿੱਚ ਕਤਲੇਆਮ ਕੀਤੀ ਗਈ। ਜਿੱਦਣ ਤੁਸੀਂ ਪੈਂਹਠ ਹਜ਼ਾਰ ਬਚੇ, ਉਦਣ ਨਾ ਮੁੱਕੇ ਅਸੀਂ। ਕੋਈ ਕੌਮ ਤੋਪਾਂ ਨਾਲ ਨਹੀਂ ਮਰਦੀ, ਕੋਈ ਕੌਮ ਗੋਲੀਆਂ ਨਾਲ ਨਹੀਂ ਮਰਦੀ। ਜਿਹੜੀ ਕੌਮ ਨੂੰ ਮਾਰਨਾ ਉਹਦੇ ਤੇ ਕਲਮ ਦੀ ਮਾਰ ਚਲਾ ਦਿਓ, ਕਲਮ ਦੀ ਨੋਕ ਦੇ ਨਾਲ ਜਿਹੜੀ ਕੌਮ ਨੂੰ ਮਾਰੋਗੇ ਕੌਮ ਆਪਣੇ ਆਪ ਹੀ ਮਰ ਜਾਵੇਗੀ, ਆਪਣੇ ਆਪ ਮਰ ਜਾਵੇਗੀ। ਹੁਣ ਕੁਝ ਕਿਤਾਬਾਂ ਨੇ ਜਿਹੜੀਆਂ ਭਾਈ ਬਲਦੇਵ ਸਿੰਘ ਸਰਸੇ ਨੇ ਜਿਨ੍ਹਾਂ ਤੇ ਕੇਸ ਵੀ ਕੀਤਾ ਸੀ, ਉਹਨਾਂ ਦੇ ਵਿੱਚ ਲਿਖਿਆ ਕਿ ਗੁਰੂ ਅਰਜਨ ਦੇਵ ਮਹਾਰਾਜ ਚੋਰ ਸਨ। ਉਹਨਾਂ ਦੇ ਵਿੱਚ ਲਿਖਿਆ ਹੋਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ। ਉਹਨਾਂ ਵਿੱਚ ਲਿਖਿਆ ਹੋਇਆ ਗੁਰੂ ਤੇਗ ਬਹਾਦਰ ਮਹਾਰਾਜ ਕੀ ਕੁਰ ਕਰਵਾਉਂਦੇ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਡਾਕੂ ਕੋਲ ਰੱਖ ਕੇ ਡਾਕੇ ਕਿਵੇਂ ਮਰਵਾਉਂਦੇ ਸੀ, ਉਹ ਕਿਤਾਬਾਂ 'ਚ ਲਿਖਿਆ ਭਾਈ। ਉਹ ਕਿਤੇ ਬਾਹਰੋਂ ਥੋੜੀਆਂ ਛਪੀਆਂ, ਉਹ ਤੁਹਾਡੀਆਂ ਪ੍ਰਿੰਟਿੰਗ ਪ੍ਰੈਸਾਂ ਦੇ ਵਿੱਚੋਂ ਛਪੀਆਂ ਕਿਤਾਬਾਂ। ਉਹ ਅਸੀਂ ਤੇ ਮਰਨ ਤੱਕ ਜ਼ੋਰ ਲਾਈ ਜਾਣਾ ਵੀ ਬਾਜੋ ਤਕੜੇ ਹੋ ਕੇ, ਕਿਉਂਕਿ ਕੱਲ ਨੂੰ ਸਾਡੇ ਨਾਲ ਨਾ ਧੀਆਂ ਪੁੱਤ ਪਿੱਟੋ ਪਿੱਚ ਲਾਲੂ ਘੁੰਮਣਾ, ਤੈਨੂੰ ਪਤਾ ਹੈ ਤੂੰ ਸਾਡੀ ਸਟੇਜ ਤੇ ਕਿਉਂ ਨਾ ਬੋਲਿਓ। ਇਸ ਕਰਕੇ ਮੇਰੀ ਆਦਤ ਹੈ ਹਮੇਸ਼ਾ ਜਦੋਂ ਗੁਰੂ ਦੀ ਕੀਰਤੀ ਕਰਾਂ ਸਟੇਜ ਤੇ ਗੁਰੂ ਕਾ ਢਾਡੀ ਬਣ ਕੇ ਕਰਾਂ, ਮੈਂ ਕੋਈ ਪੂਛਾਂ ਮਰੋੜਨ ਵਾਲਾ ਨਾ ਬਣ ਕੇ ਜਾਵਾਂ ਜਿਨ੍ਹਾਂ ਸਟੇਜਾਂ ਤੇ ਜਾਵਾਂ। ਜੇ ਅੱਜ ਨਹੀਂ ਸੱਚ ਬੋਲਾਂਗਾ, ਕੱਲ ਨੂੰ ਮੇਰਾ ਬੋਲਿਆ ਹੋਇਆ ਸੱਚ ਸੌ ਝੂਠ ਨਾਲੋਂ ਜ਼ਿਆਦਾ ਮਾੜਾ ਹੋਵੇਗਾ, ਸੌ ਝੂਠ ਦੇ ਨਾਲੋਂ। ਅੱਜ ਕੋਈ ਬੰਦਾ ਇਹ ਪਾਰਟੀ ਚੋਂ ਨਿਕਲਦਾ, ਦੂਜੀ ਪਾਰਟੀ ਜਾਂਦਾ, ਦੂਜਿਆਂ ਦੇ ਉਹ ਝੱਗੇ ਚੁੱਕੀ ਜਾਂਦਾ, ਆਹ ਮਾੜਾ ਸੱਜਣਾ ਜਿੱਦਣ ਉਹ ਪਾਰਟੀ 'ਚ ਸੀ ਉਦਣ ਸੱਚ ਬੋਲ ਦੋ।
ਉਹ ਦਿਨ ਪਤਾ ਲੱਗਦਾ ਵੀ ਕੌਣ ਚੰਗਾ ਤੇ ਕੌਣ ਮਾੜਾ। ਸੱਚ ਸਮੇਂ ਦਾ ਬੋਲਿਆ ਸੱਚ ਹੈ, ਸਮੇਂ ਤੋਂ ਬਾਅਦ ਬੋਲਿਆ ਸੱਚ ਲੱਖਾਂ ਝੂਠ ਨਾਲੋਂ ਵੀ ਤੁਹਾਡਾ ਸੱਚ ਉਹ ਮਾੜਾ ਹੋਵੇਗਾ ਜਿਹੜਾ ਸਮਾਂ ਲੰਘਣ ਤੋਂ ਬਾਅਦ ਆਪਾਂ ਬੋਲਾਂਗੇ, ਉਹਦਾ ਫਾਇਦਾ ਨਹੀਂ ਕੋਈ ਹੋਵੇਗਾ। ਇਸ ਕਰਕੇ ਮੈਂ ਸ਼ੁਰੂ ਸ਼ੁਰੂ ਵਿੱਚ ਤੁਹਾਡੀ ਖਿਦਮਤ ਵਿੱਚ ਬੇਨਤੀ ਕੀਤੀ ਹੈ, ਇਹਨੂੰ ਸਵੀਕਾਰ ਜ਼ਰੂਰ ਕਰਿਓ। ਇਹ ਨਾ ਕਿਹੋ ਵੀ ਮੈਨੂੰ ਕੀ ਲੱਗੇ। ਹੁਣ ਤੁਸੀਂ ਕਹੋਗੇ ਵੀ ਅਸੀਂ ਕੀ ਕਰ ਸਕਦੇ ਹਾਂ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਜਿਹੜੇ ਤੁਹਾਡੇ ਘਰਾਂ ਦੇ ਵਿੱਚ ਕਿਤੇ ਪੁਰਾਤਨ ਗ੍ਰੰਥ ਪਏ ਨੇ, ਗੁਰਬਾਣੀ ਵਾਲੀਆਂ ਪੋਥੀਆਂ ਪਈਆਂ ਨੇ, ਉਹਨਾਂ ਨੂੰ ਦਵਾ ਦਵਾ ਲੈ ਕੇ ਤੇ ਗੋਇੰਦਵਾਲ ਸਾਹਿਬ ਨਾਲ ਚੱਲ ਜਿਆ ਕਰੋ ਵੀ ਸੰਸਕਾਰ ਕਰਵਾਈਏ। ਇਹ ਕਦੇ ਵੀ ਨਾ ਕਰਿਓ। ਜਿਹੜਾ ਸਾਹਿਤ ਤੁਹਾਡੇ ਕੋਲ ਪੰਜਾਹ ਸਾਲ ਪੁਰਾਣਾ ਤੁਹਾਡੇ ਘਰ 'ਚ ਪਿਆ, ਅੱਜ ਤੁਸੀਂ ਕਿਤੇ ਵੀ ਜਾ ਕੇ ਲਿਟਰੇਚਰ ਵਾਲੀ ਦੁਕਾਨ ਤੇ ਪੁੱਛੋ, ਉਹਦੇ ਵਿੱਚੋਂ ਤੁਹਾਨੂੰ ਉਹ ਨਹੀਂ ਮਿਲਦਾ ਜੁਲਦਾ ਲੱਭੇਗਾ। ਮੁੱਕਦੀ ਗੱਲ, ਇੱਕ ਮੋਟੀ ਜਿਹੀ ਗੱਲ ਕਰ ਦਿਆਂ। ਅੱਜ ਤੁਸੀਂ ਸਰਦਾਰ ਗਿਆਨੀ ਕਰਤਾਰ ਸਿੰਘ ਕਲਾਸ ਵਾਲੀਏ ਦਾ ਇੱਕ ਗ੍ਰੰਥ ਲਿਆਓ, ਉਹਦੇ ਵਿੱਚੋਂ ਚਮਕੌਰ ਦਾ ਯੁੱਧ ਪੜ੍ਹੋ, ਉਹਦੇ ਵਿੱਚ ਇੱਕ ਲਾਈਨ ਲਿਖੀ ਹੈ, ਮੈਂ ਛੱਡ ਆਇਆ ਸੀਗਾ ਜੀਵਨ ਸਿੰਘ ਚਤਰ ਸਿੰਘ ਦੀ ਦੁਕਾਨ ਤੇ, ਉਹਦੇ ਵਿੱਚ ਇੱਕ ਲਾਈਨ ਲਿਖੀ ਹੈ। ਉਹ ਕਹਿੰਦਾ ਜਦੋਂ ਗੁਰੂ ਕਲਗੀਧਰ ਮਹਾਰਾਜ ਦਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਮੈਦਾਨੇ ਜੰਗ ਚੱਲਿਆ, ਉਹ ਵਾਪਸ ਆਣ ਕੇ ਆਪਣੇ ਪਿਤਾ ਦੇ ਕੋਲੋਂ ਪਾਣੀ ਮੰਗਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤ ਨੂੰ ਪਾਣੀ ਨਹੀਂ ਪਿਆਇਆ। ਦਸ ਲੱਖ ਦਾ ਘੇਰਾ ਹੋਵੇ, ਬੰਦਾ ਵਿੱਚ ਲੜਨ ਡਿਆ ਹੋਵੇ ਤੇ ਦਸ ਲੱਖ ਨੂੰ ਰੋਕ ਕੇ ਆਖੇ ਵੀ ਦੋ ਕੁ ਮਿੰਟ ਡਾਂਗਾ ਰੋਕੋ ਤੇ ਮੈਂ ਪਾਣੀ ਪੀ ਆਵਾਂ, ਬੰਦਾ ਤੇ ਇੱਕ ਗਲ ਪੈ ਜੇ ਤੇ ਪਾਣੀ ਨਹੀਂ ਪੀਣ ਦਿੰਦਾ, ਦਸ ਲੱਖ ਨੇ ਪਾਣੀ ਕਿੱਥੇ ਪੀਣ ਦੇਣਾ ਸੀਗਾ ਭਾਈ। ਇਸ ਕਰਕੇ ਇਹ ਬਹੁਤ ਕੁਝ ਹੈ ਜਿਹੜਾ ਤੁਹਾਡੇ ਗ੍ਰੰਥਾਂ ਦੇ ਵਿੱਚ, ਤੁਹਾਡੇ ਸਾਹਿਤ ਵਿੱਚ ਮਿਲਾਵਟ ਕਰਕੇ ਤੁਹਾਡੇ ਸਾਹਮਣੇ ਪਰੋਸਿਆ ਜਾਵੇਗਾ। ਜਿਹੜੀਆਂ ਤੁਹਾਡੇ ਘਰਾਂ ਦੇ ਵਿੱਚ ਪੁਰਾਤਨ ਪੋਥੀਆਂ ਪਈਆਂ ਨੇ ਗੁਰਬਾਣੀ ਵਾਲੀਆਂ, ਸਾਂਭ ਕੇ ਰੱਖੋ। ਕਿਸੇ ਦੇ ਬਹਿਕਾਵੇ ਵਿੱਚ ਆ ਕੇ ਉਹ ਪੋਥੀਆਂ ਗੋਇੰਦਵਾਲ ਸਾਹਿਬ ਦਵਾ ਦਵਾ ਛੱਡਣ ਨਾ ਜਾਇਓ ਭਈ ਇਹਨਾਂ ਨੂੰ ਅਗਨ ਭੇਟ ਕਰਵਾਈਏ, ਅੰਤਮ ਸੰਸਕਾਰ ਕਰਵਾਈਏ। ਜੇ ਨਾ ਸਾਂਭੀਆਂ ਜਾਣ, ਮੇਰਾ ਕੰਟੈਕਟ ਨੰਬਰ ਲੈ ਲਿਓ, ਜੇ ਤੁਹਾਡੇ ਕੋਲ ਨਾ ਸਾਂਭੀਆਂ ਜਾਣ ਤੇ ਕਿਰਪਾ ਕਰਕੇ ਮੇਰੀ ਝੋਲੀ 'ਚ ਪਾ ਦਿਓ, ਮੈਂ ਆਪੇ ਸਾਂਭ ਲਵਾਂਗਾ।